ਹਾਂਜੀ, ਕੀ ਹਾਲ ਚਾਲ ਨੇ ਜੀ? ਤੁਹਾਨੂੰ ਪਤਾ ਵੀ ਲੋਕ ਟਰਾਲੀ ਮੁਕਾਬਲੇ, ਟਰੈਕਟਰ ਮੁਕਾਬਲੇ ਕਰਾ ਰਹੇ ਨੇ ਤੇ ਉੱਥੇ ਟਰੈਕਟਰ ਬੜੇ ਆਉਂਦੇ, ਜਿੱਤ ਵੀ ਜਾਂਦੇ ਆ। ਜਿੱਤਣਾ ਤਾਂ ਪੰਜ ਚਾਰ ਨਹੀਂ ਹੁੰਦਾ, ਵਿੱਚ ਹਾਰ ਵੀ ਜਾਂਦੇ ਆ, ਠੀਕ ਹੈ ਨਾ? ਹੁਣ ਇੱਕ ਦੋ ਪੇਜਾਂ ਵਾਲੇ ਨੇ ਕੱਟ ਕੱਟ ਕੇ ਵੀਡੀਓ ਪਾਈ ਜਾਂਦੇ, ਤੂੰ ਆਹ ਟਰੈਕਟਰ ਨੂੰ ਮਾੜਾ ਕਹਤਾ। ਮੈਂ ਕਦੇ ਕਿਸੇ ਟਰੈਕਟਰ ਨੂੰ ਮਾੜਾ ਨਹੀਂ ਕਿਹਾ, ਆਪਾਂ ਉਹੀ ਕਹਾਂਗੇ ਜੋ ਸੱਚ ਆ, ਠੀਕ ਆ? ਵੀ ਤੂੰ ਅੱਠ ਸੌ ਪਚਵੰਜਾ ਨੂੰ ਮਾੜਾ ਕਹਤਾ, ਮੈਂ ਅੱਠ ਸੌ ਪਚਵੰਜਾ ਨੂੰ ਕਿਵੇਂ ਮਾੜਾ ਕਹਿ ਦੂੰ ਭਾਈ? ਅੱਠ ਸੌ ਪਚਵੰਜਾ ਵਧੀਆ ਟਰੈਕਟਰ ਆ, ਸਾਰੇ ਲੋਕ ਵਰਤਦੇ ਆ, ਖੇਤੀ ਖਾਤਰ ਉਹ ਟਰੈਕਟਰ ਆ, ਠੀਕ ਹੈ ਨਾ? ਆਪਾਂ ਖੇਤੀ ਕਰਨ ਵਾਲੇ ਬੰਦੇ ਆ, ਪੰਜ ਕਿੱਲਿਆਂ ਵਾਲੇ ਬੰਦੇ ਆ। ਵਿੱਚ ਮੈਨੂੰ ਕਹਿੰਦਾ ਤੂੰ ਆਪਦਾ ਟਰੈਕਟਰ ਨਹੀਂ ਲੈ ਕੇ ਆਉਂਦਾ, ਲੋਕਾਂ ਦੀ ਵੀਡੀਓ ਪਾ ਦਿੰਦੇ। ਬਾਈ ਜੀ, ਆਪਣੇ ਕੋਲ ਹੈ ਨਹੀਂ ਤਰਾਉਣ ਨੂੰ। ਇਹ ਤੁਹਾਡੇ ਜਿਗਰੇ ਵੱਡੇ ਆ, ਤੁਸੀਂ ਤਾਂ ਕਰਕੇ ਮੇਰੇ ਵੀਰੋ ਇਹ ਜਿਹੇ ਕੰਮ 'ਚ ਬਾੜ ਲੈਂਦੇ ਹੋ, ਠੀਕ ਆ? ਆਪਾਂ ਕਮਾਈ ਕਰਨ ਵਾਲੇ ਬੰਦੇ, ਪੰਜ ਕਿੱਲਿਆਂ ਵਾਲੇ ਨਾਰਮਲ ਘਰੋਂ ਬੰਦੇ ਆ, ਖੇਤੀ ਕਰਦੇ ਆ, ਮਸਾਂ ਢਿੱਡ ਬੰਨ੍ਹ ਕੇ ਰਹਿਤਾ, ਠੀਕ ਆ? ਦੂਜੇ ਨੰਬਰ ਤੇ ਆ ਗਈ ਭਾਈ, ਜੇ ਟਰੈਕਟਰ ਮੇਲਿਆਂ ਤੇ ਲੈ ਕੇ ਆਉਂਦੇ ਹੁੰਦੇ ਨੇ, ਉੱਥੇ ਜਿੱਤ ਵੀ ਹੁੰਦੀ ਹੁੰਦੀ, ਉੱਥੇ ਹਾਰ ਵੀ ਹੁੰਦੀ ਹੁੰਦੀ ਆ। ਕਬੱਡੀ ਤੁਸੀਂ ਦੇਖ ਲਿਆ ਕਰੋ, ਠੀਕ ਆ? ਜੇ ਦੂਜਾ ਦੂਜੇ ਤੋਂ ਲੰਘ ਜਾਂਦਾ ਨਾ, ਮੂਹਰੇ ਖੜ੍ਹ ਕੇ ਖੰਭ ਮਾਰ ਦਿੰਦਾ ਹੁੰਦਾ, ਤੇ ਕਿੰਨੇ ਲੋਕ ਹੁੰਦੇ ਆ ਤੇ ਕਿੰਨੇ ਲੋਕ ਵਹਿੰਦੇ ਹੁੰਦੇ ਆ। ਜਿੱਤ ਹਾਰ ਬਾਈ ਜੀ ਜ਼ਿੰਦਗੀ ਨਾਲ ਬਣੀ ਹੋਈ ਆ। ਮੇਰੇ ਵੀਡੀਓ ਪਾਉਣ ਨਾਲ ਨਾ ਤਾਂ ਕਿਸੇ ਦਾ ਟਰੈਕਟਰ ਬਦਨਾਮ ਹੋਇਆ, ਠੀਕ ਹੈ, ਵੀ ਟਰੈਕਟਰ ਬਦਨਾਮ ਹੋ ਗਿਆ। ਉਹ ਤਾਂ ਪੇਜਾਂ ਵਾਲੇ ਆ ਬਾਈ, ਪੇਜਾਂ ਵਾਲੇ ਸਵਾਦ ਲੈਂਦੇ, ਕੱਟ ਕੇ ਵੀਡੀਓ ਜੋੜ ਕੇ ਪਾ ਦਿੰਦੇ ਆ। ਮੈਂ ਤਾਂ ਕਦੇ ਕਿਸੇ ਟਰੈਕਟਰ ਨੂੰ ਮਾੜਾ ਨਹੀਂ ਕਿਹਾ, ਮੈਂ ਤਾਂ ਅੱਜ ਵੀ ਕਹਿੰਦਾ ਸਾਡੇ ਟਰੈਕਟਰ ਚੰਗੇ ਆ। ਅਗਲਾ ਅੱਡੀਆਂ ਦਾ ਜ਼ੋਰ ਲਾ ਕੇ ਖੜਦਾ ਬਾਈ ਜਦੋਂ ਟਰੈਕਟਰ ਲੈਂਦਾ। ਹੁਣ ਜਦੋਂ ਬਾਈ ਤੁਸੀਂ ਇਹ ਕਿੱਤੇ 'ਚ ਬਾੜ ਲਏ, ਟਰੈਕਟਰ ਬਾੜ ਲਏ, ਟਰਾਲੀ ਮੁਕਾਬਲੇ ਹੋ ਗਏ, ਤੁਸੀਂ ਟਰੈਕਟਰ ਇੱਕ ਕਿੱਤੇ 'ਚ ਬਾੜ ਲਏ, ਠੀਕ ਹੈ ਨਾ? ਇਹਦੇ ਵਿੱਚ ਬਾਈ ਜੀ ਹਾਰ ਵੀ ਹੋਊਗੀ, ਜਿੱਤ ਵੀ ਹੋਊਗੀ, ਸਾਰੇ ਜਿੱਤ ਕੇ ਘਰੇ ਜਾਂਦੇ ਨਹੀਂ, ਠੀਕ ਹੈ ਨਾ? ਤੁਸੀਂ ਸਾਰੇ ਜਿੱਤ ਕੇ ਘਰੇ ਜਾਣਗੇ। ਫਿਰ ਜਿਗਰਾ ਰੱਖਾ ਕਰੋ, ਇਹ ਨਾ ਕਹਾ ਕਰੋ ਤੂੰ ਸਾਡੇ ਟਰੈਕਟਰ ਦੀ ਵੀਡੀਓ ਪਾਤੀ, ਸਾਡੇ ਟਰੈਕਟਰ ਨੂੰ ਨਿੰਦਾ। ਤਾਂ ਮੈਂ ਨਹੀਂ ਕਿਸੇ ਨੂੰ ਨਿੰਦਾ, ਉਹ ਤਾਂ ਲੋਕ ਵੀ ਦੇਖਦੇ ਆ, ਠੀਕ ਆ? ਜਦੋਂ ਆਪ ਇਹ ਕੰਮ ਦੇ ਵਿੱਚ ਟਰੈਕਟਰ ਲੈ ਆਏ ਤਾਂ ਉਹਦੀ ਬਦਨਾਮੀ ਵੀ ਹੋਊਗੀ, ਟਰੈਕਟਰ ਖੂਹ ਆ ਵੀ, ਟਰੈਕਟਰ ਚੱਲੂਗਾ ਵੀ, ਠੀਕ ਆ? ਸਾਰੇ ਤਾਂ ਜਿੱਦ ਨਹੀਂ ਹੁੰਦੇ, ਇੱਕ ਅੱਧੀ ਜਿੱਦ ਹੁੰਦਾ। ਕਈ ਕਈ ਵਾਰੀ ਕੋਈ ਟਰੈਕਟਰ ਫਸਟ ਆ ਜਾਂਦਾ ਤੇ ਦੂਜੇ ਥਾਂ ਜਾ ਕੇ ਲਾਸਟ ਤੇ ਆ ਜਾਂਦਾ ਹੁੰਦਾ ਹੈ। ਨਾ ਤਾਂ ਅੱਜ ਤੱਕ ਕਿਤੇ ਆਪਾਂ ਪਚਵੰਜਾ ਨੂੰ ਮਾੜਾ ਆਖਿਆ, ਨਾ ਕਿਤੇ ਹੌਲੈਂਡ ਨੂੰ ਮਾੜਾ ਆਖਿਆ, ਆਪਾਂ ਕਿਸੇ ਨੂੰ ਨਹੀਂ ਮਾੜਾ ਆਖਿਆ। ਆਪਾਂ ਉਹ ਸੱਚ ਦਿਖਾਉਂਦੇ ਆ ਜਿਹੜਾ ਉੱਥੇ ਹੁੰਦਾ, ਜਿਹੜਾ ਟਰੈਕਟਰ ਉੱਥੇ ਖੁੱਭਦਾ ਕੁਛ ਕਰਦਾ, ਠੀਕ ਆ? ਜਿੰਨੇ ਵੀ ਪੇਜਾਂ ਵਾਲੇ ਵੀਡੀਓ ਪਾਉਣੀਆਂ ਜੱਚ ਕੇ ਪਾਓ, ਐਂ ਨਹੀਂ ਬਦਨਾਮ ਹੁੰਦੇ। ਜੇ ਬਾਈ ਜੀ ਤੁਸੀਂ ਆਉਂਦੇ ਹੋ ਨਾ ਮੇਲਿਆਂ ਤੇ, ਤੇ ਜਿਗਰਾ ਰੱਖਾ ਕਰੋ ਫਿਰ ਵੀ ਸਾਡਾ ਹਾਰੂਗਾ ਵੀ।